तेरे को ये मालूम है सरदार इधर आते क्यों हैं बिहारी बंदे?
ਕਿਉਂ, ਕੀ ਕੀ ਕਰਦੇ ਆ?
वो बिहार में दारू बैन है।
ਓਏ ਆ ਗਿਆ ਰਾਮੂ।
और ताऊ, कैसे हो?
ਵਧੀਆ ਵਧੀਆ ਸ਼ੇਰਾ, ਹੋ ਠੀਕ ਹੈ?
हाँ, बढ़िया है, बढ़िया है।
कैसे है परिवार?
परिवार अच्छा है।
ਅੱਛਾ, ਬੱਚੇ ਠੀਕ ਹੈ?
हाँ, बढ़िया।
ਹੋਰ?
अच्छे हैं, अच्छे।
ਤੇ ਉਹ ਕਿੱਥੇ ਗਏ ਬੰਦੇ ਆਪਣੇ?
वो बंदा दूसरा मोटर पे छोड़ दिया।
ਅੱਛਾ ਅੱਛਾ ਅੱਛਾ।
इधर कहाँ जा रहे हो?
ਆਇਆ, ਤੈਨੂੰ ਮੈਂ ਪਨੀਰੀ ਵਿਖਾਵਾਂ।
ये वाला?
ਹਾਂ, ਪਨੀਰੀ ਵਿਖਾਵਾਂ, ਪਨੀਰੀ।
ओ ताऊ, तूने तो पहले ही बुला लिया मेरे को यार।
ਰਾਮੂ।
ये तो सर के बाल नहीं होते, ऐसी पनीरी है अभी।
ਉਹ ਕੋਈ ਗੱਲ ਨਹੀਂ ਸ਼ੇਰਾ, ਕੋਈ ਗੱਲ ਨੀ। ਆ ਕੀ ਪਤਾ ਕੀ ਹੋਇਆ?
हाँ।
ਆ ਕੀ ਸਰਕਾਰ ਨੇ ਦੇਤੇ 1 ਤਰੀਕ।
अच्छा।
ਬਠਿੰਡੇ ਜ਼ਿਲ੍ਹੇ ਨੂੰ 1 ਤਰੀਕ ਦੇਤੀ ਸਰਕਾਰ ਨੇ।
ताऊ, अभी ये तो 15 दिन नहीं बढ़ेगी यार।
ਓਏ 15 ਦਿਨ ਕਿੱਥੇ ਰਾਮੂ? ਦਿਨ ਦੋ ਖੜ ਜਾ, ਪਰਸੋਂ ਅੱਜ ਕਿੰਨੀ ਹੋ ਗਈ?
और क्या यार?
ਮੇਰੇ ਹਿਸਾਬ ਨਾਲ ਅੱਜ 7 ਤਰੀਕ।
और ताऊ, ये जीरी की पनीरी है, कोई बांस का पेड़ नहीं है कि इतना बढ़ जाएगा रात रात।
ਓਏ ਰਾਮੂ, ਰਾਮੂ, ਇਹ ਤਾਂ ਨਾ, ਇਹ ਤਾਂ ਖਲਿਆਰੀ ਆ।
हाँ।
ਉਹਦਾ ਖਲਿਆਰੀ ਆ, ਇਹਦਾ ਬਾਈ ਵੱਧ ਜਾਣੀ ਸੀ ਇਹਦਾ ਮੈਨੂੰ ਐ
और ताऊ, मेरी बात सुन, ऐसा कर, मेरे साथ बंदे आए हैं 15, तो मैं उनको खर्चा कहाँ से पूरा करूंगा?
और रामू- ਉਹ ਖਰਚੇ ਨੂੰ ਤੂੰ ਟੈਂਟ ਲੈਣਾ ਇੱਥੇ? ਤੂੰ ਗੱਲ ਸੁਣ ਲੈ ਮੇਰੀ, ਤੈਨੂੰ ਮੈਂ ਚੌਲਾਂ ਦਾ ਗੱਟਾ ਲਿਆ ਦੂੰ।
ਹਾਂ।
ਆਟੇ ਦਾ ਮੈਂ ਕਹਿਤਾ ਉਹਨੂੰ
यार, अकेला चावल पे ही तुम बस 15 दिन चावल पे बैठे रहेंगे हम।
ਰਾਮੇ ਨੂੰ ਕਹਿਤਾ ਆਟੇ ਦਾ ਗੱਟਾ। ਆ ਤੂੰ ਵੇਖ, ਪੱਟ ਕੇ ਵੇਖ ਮਾੜਾ ਜਿਹਾ, ਵੇਖ, ਗੱਲ ਸੁਣ ਲੈ ਮੇਰੀ, ਜੀਰੀ ਲਾਉਣ ਵਾਲੀ ਆ ਇਹ।
ਹਾਂ। ओ, कहाँ से इसको उखाड़ेंगे? इतनी इतनी तो है।
ਓਏ ਪੌਦ ਬਹੁਤ ਚੰਗੀ ਆ, ਬਹੁਤ ਚੰਗੀ। ਵੇਖ ਉਧਰ ਵੇਖ, ਲਸ਼ਕਾਰੇ ਮਾਰਦੀ ਆ ਪੌਦ।
हम ये नहीं बोल रहे आपको कि पौध अच्छी नहीं, पौध अच्छी है अभी यार, छोटी है।
हाँ। ਓ ਰਾਮੂ, ਮੈਂ ਵੇਖ ਲਿਆ ਤੇਰਾ ਨਾ ਹਿਸਾਬ ਕਿਤਾਬ।
ਹਾਂ।
ਹਰ ਕੇ ਸਾਲ ਤੂੰ 100 200 ਵਧਾਉਣ ਦਾ ਮਾਰਾ, ਹਰ ਕੇ ਸਾਲ ਆ ਕੇ ਕਚੀਰਾ ਕਰਦਾ।
तू ऐसा कर सरदार, फिर देख, मेरे साथ भी बंदे आए हैं।
हाँ। ਓਏ ਬੰਦੇ ਮੈਂ ਮੰਨਦਾ ਬੰਦੇ ਆਏ ਆ, ਉਹਨਾਂ ਨੂੰ ਆਪਾਂ ਖਰਚਾ ਨਹੀਂ ਘੱਲਿਆ?
हाँ।
20,000 ਰੁਪਇਆ ਤੇਰੇ ਖਾਤੇ ਮੇ ਪਵਾਇਆ।
ओ खर्चा तो भेजा है, फिर भी बंदे खर्चा ज्यादा खाएंगे, रेट थोड़ा ज्यादा लगेगा फिर।
ਉਹ ਕੋਈ ਗੱਲ ਨਹੀਂ, ਰੇਟ ਰੂਟ ਦਾ ਨਹੀਂ, ਤੈਨੂੰ ਆਟੇ ਦਾ ਗੱਟਾ ਪਿਆ ਦਾਂਗੇ। ਆ ਕੀ ਹੋਰ ਕੰਮ ਕਰਤਾ?
क्या?
ਮੈਂ ਕਹਿਤਾ ਉਹਨੂੰ ਕਾਕੇ ਨੂੰ, ਮੈਂ ਕਹਿੰਦਾ ਇੱਕ ਇਹਨੂੰ ਸਿਲੰਡਰ ਤੇ ਭੱਠੀ ਦੇ ਦਿਓ, ਆ ਕੇ ਤੁਹਾਡਾ ਲੱਕੜਾਂ ਵਾਲਾ ਕੰਮ ਮੁਕਾਤਾ।
हाँ। अच्छा।
ਹਾਂ, ਚੌਲ ਵੀ ਦੂਜੇ ਉਹ ਸਰਬਤੀ ਮਕਾਤੇ, ਸਰਬਤੀ। ਹਾਂ।
बासमती होता है।
ਉਹ ਸਰਬਤੀ, ਉਹ ਬਾਸਮਤੀ।
हाँ।
ਹੁਣ ਸਾਨੂੰ ਤਾਂ ਆਹ ਹੀ ਆਹ ਸਾਡੇ ਭਾਈ ਤਾਂ ਚੌਲ ਆ ਇਹ, ਅਸੀਂ ਤਾਂ ਨਾ ਸਾਡੀ ਖੇਤੀ ਆ ਨਾ ਇਹ ਗੱਲ ਸੁਣ, ਸਰਕਾਰਾਂ ਨੇ ਮੜਤਾ।
ਫਿਰ ਮੇਰੀ ਬਾਤ मेरी बात सुन एक।
ਹਾਂ।
रेट थोड़ा बढ़ के लगेगा भाई।
ਓਏ ਰਾਮ ਯਾਰ, ਗੱਲ ਸੁਣ, ਹਰ ਕੀ ਯਾਰ ਤੂੰ ਨਾ ਤੇਰਾ ਇਹੀ ਕੰਮ।
ਹਾਂ।
ਜਦੋਂ ਆ ਜਾਣਾ ਨਾ, ਤੈਨੂੰ ਐ ਹੁੰਦਾ ਵੀ ਇਹਨਾਂ ਨੇ ਕਿਹੜਾ, ਗੱਲ ਸੁਣ ਲੈ ਮੇਰੀ, ਗਾਂਹ ਮੁੜ ਕੇ ਕਿਸੇ ਹੋਰ ਦੇ ਘੱਲਣਾ, ਵੀ ਆਪਦੇ ਲਾ ਹੀ ਲੈਣਾ।
ਹਾਂ।
ਮੈਂ ਤੈਨੂੰ ਇੱਕ ਗੱਲ ਦੱਸਦਾ, ਹੋਰ ਨਾ ਕਿਸੇ ਦੇ ਐਵੇਂ ਲੱਗ ਜੀ ਜਾ ਕੇ।
अरे यार ताऊ, जब तक ये बढ़ेगी नहीं तब तक तो काम करने दो।
ਓਏ बढ़ेਗੀ ਕਿਉਂ? ਤੇਰੇ ਅੰਕਲ ਕੋ ਬੋਲਤੇ ਇਸਕੇ ਰਾਤ ਨੂੰ ਕਰਤਾ ਸਪਰੇ।
ਹਾਂ, ਸਪਰੇਅ ਕਰ ਦਿੰਦੇ ਆ। ਕਹਿੰਦੇ ਦੇਸੀ ਦਾਰੂ ਨਾਲ ਸੰਤਰਾ ਨਾਲ ਬਹੁਤ ਵੱਧਦੀ ਆ ਇਹ। ਐਡੀ ਐਡੀ ਅੱਜ ਲਿਆ ਕੇ ਇਹਦੀਆਂ ਛੜਕਾਉਣੇ ਆ ਇੱਥੇ।
ओ इतनी दारू मत छिड़कवा देना कि ये शराबी होकर गिर जाए कहीं।
ਓਏ ਗੱਲ ਸੁਣ ਲੈ ਮੇਰੀ, ਤੁਸੀਂ ਅੱਧੀਆ ਅੱਧੀਆ ਪੀ ਕੇ, ਗੱਲ ਸੁਣ, ਮੌਜ ਨਾਲ ਢੋਲੇ ਦੀਆਂ ਲਾਉਣੇ ਆ।
हाँ।
ਜੇ ਇਹ ਮਾੜਾ ਮੋਟਾ ਪੀ ਲੂਗੀ, ਛੋਡੇ 'ਚ ਹੀ ਜਾਣਾ ਇਹ, ਛੋਡੇ 'ਚ ਹੀ। ਆਇਆ ਤੈਨੂੰ ਇੱਧਰ ਵਿਖਾਵਾਂ, ਆਹ ਪੌਦ ਵਿਖਾਵਾਂ, ਵੇਖ ਇੱਧਰ।
चलो ठीक है, बस देख लिया मैंने, वो देख लिया, ठीक है।
ਆ ਇੱਧਰ ਵੇਖ, ਇੱਧਰ ਵੇਖ, ਆ ਵੇਖ।
ओ ठीक है ताऊ।
ਹਾਂ, ਮੈਂ ਤੈਨੂੰ ਗੱਲ ਦੱਸਦਾ, ਟਰੈਕਟਰ ਘੱਲਦਾ ਮੈਂ ਤੈਨੂੰ। ਟਰੈਕਟਰ ਘੱਲਾਂ ਕਿ ਗੱਡੀ ਘੱਲਾਂ?
ओ हमारा तो सब सामान ट्रैक्टर पे ही आएगा, ट्राली पे।
ਅੱਛਾ, ਕਿੱਥੇ ਕਿੱਥੇ ਬੈਠੇ ਆ ਤੁਸੀਂ?
ओ बस अपनी दूसरी मोटर पे ही हूँ अभी तो।
ਤੇ ਉਧਰ ਕੀ ਲੈਣ ਗਏ ਕੰਜੋ? ਗੱਲ ਸੁਣ, ਸੁਣੋ, ਜਦੋਂ ਕਿਹਾ ਸੀ ਵੀ ਘਰ ਕੋਲੇ ਆਉਣਾ, ਘਰ ਕੋਲੇ।
ओए उधर लाइट ना, पिंड वाला लाइट भी रहता है उधर।
ਉਹ ਪਿੰਡ ਵਾਲਾ ਲਾਈਟ ਤਾਂ ਆਪਣੇ ਇੱਥੇ ਰਹਿੰਦਾ ਆ, ਘਰ ਦੇ ਨਾਲ ਆ ਆਪਣੇ ਆ।
चल इधर आ जाएंगे, कोई बात नहीं।
ਹਾਂ, ਨਾਲੇ ਐਂ ਕਰੀ, ਐ ਕਿ ਦਾਰੂ ਪਿਆਲੇ ਵਾਲੇ ਬੰਦਿਆਂ ਨੂੰ ਨਾ ਪਰੇ ਰੱਖੀ, ਕਿਉਂ ਪਿੰਡ ਦਾ ਨੇੜਾ ਤੇ ਇੱਥੇ ਪੀ ਕੇ ਪਿੰਡ ਚ ਵੜ ਜਾਣ ਕਿਤੇ।
हाँ हाँ।
ਗੱਲ ਸੁਣ।
चुप है, वो पिंड में तो नहीं जाएंगे, दारू प्याले के बगैर ये लगाएगा कौन?
ਉਹ ਲਗਾਏਗਾ, ਮੈਂ ਤਾਂ ਕਹਿਣਾ ਵੀ ਭਾਵੇਂ ਦਾਰੂ ਸਾਡੇ ਨੂੰ, ਅਸੀਂ ਤਾਂ ਪੈਸਾ ਦੇਣਾ ਸਾਡੇ ਨੂੰ, ਭਾਵੇਂ ਦਾਰੂ ਪੀ ਜੋ ਸਾਰੀ, ਠੀਕ ਹੈ ਨਾ?
हाँ,
ਮੈਂ ਤਾਂ ਤੁਹਾਨੂੰ ਇੱਕ ਬੇਨਤੀ ਕਰਨਾ ਰਾਮੂ ਤੈਨੂੰ ਵੀ ਇਹ ਨਾ ਤੂੰ ਐ ਕਿ ਹਰ ਕੇ ਸਾਲ ਨਵੇਂ ਬੰਦੇ ਲਿਆਉਣਾ ਨਵੇਂ।
तेरे को ये मालूम है सरदार इधर आते क्यों हैं बिहारी बंदे?
ਕਿਉਂ, ਕੀ ਕਰਦੇ ਆ?
पता है? वो बिहार में दारू बैन है।
ਅੱਛਾ, ਦਾਰੂ ਪੀ ਨਹੀਂ ਆਉਣੇ ਆ।
हाँ, आधे से ज्यादा बिहार इधर दारू को फंक्शन के लिए ही आता है।
ਆ ਵਾਹ ਭਾਈ ਵਾਹ। ਮਾਂ ਦੇ ਪੁੱਤੋ, ਗੱਲ ਸੁਣ ਲਾ ਮੇਰੀ, ਹੋਰ ਨਾ ਕੋਈ ਕਿਸੇ ਕੰਮ ਜਾਂਦਾ, ਕੋਈ ਕੰਮ ਕੋਈ ਕਿਹੋ ਜਿਹਾ ਖੱਟ ਕੇ ਲਿਆਉਂਦਾ, ਤੁਸੀਂ ਦਾਰੂ ਖੱਟ ਕੇ ਲੈ ਜਾਓ ਇੱਥੋਂ।
हाँ
ਚੱਲ ਐਂ ਕਰ, ਹੁਣ ਆਪਦੇ ਬੰਦਿਆਂ ਨੂੰ ਨਾ ਟਰੈਕਟਰ ਲੈ ਜਾ, ਟਰੈਕਟਰ ਚਲਾ ਲੇਗਾ?
हाँ, कोई बात नहीं। हाँ हाँ, सब जानते हैं हम, सीखा है इधर।
ਹਾਂ, ਟਰੈਕਟਰ ਲੈ ਜਾ ਤੇ ਬੰਦਿਆਂ ਨੂੰ ਲਿਆ ਚੜਾ ਕੇ।
ठीक है ठीक है,
ਤੇ ਨਾਲੇ ਗੱਲ ਸੁਣ, ਜਾਂਦਾ ਹੋਇਆ ਨਾ ਘਰੇ ਆਟੇ ਦਾ ਕੱਟਾ ਪਿਆ ਤੇ ਚੌਲ ਲਿਆਂਦੇ ਪਏ ਆ, ਉਹ ਲੱਦ ਲਿਆਈ।
कोई नहीं।
ਆਹ ਹੋ ਜਾਣੀ ਆ।